ਜੇਕਰ ਤੁਸੀਂ ਵੀ ਸਰਕਾਰੀ ਬੱਸਾਂ ਦਾ ਸਫ਼ਰ ਕਰਦੇ ਹੋ ਤਾਂ ਆਹ ਦੇਖੋ, PRTC ਬੱਸ ਦੇ ਨਾਲ ਅਜਿਹਾ ਕੀ ਵਾਪਰਿਆ ਹੈ ਕਿ ਸੜਕ ਦੇ ਉੱਤੇ ਪੈ ਗਿਆ ਚੀਕ ਚਿਹਾੜਾ। ਰਾਹ ਜਾਂਦੇ ਲੋਕਾਂ ਤੇ ਉੱਥੇ ਖੜੇ ਨੌਜਵਾਨਾਂ ਦੇ ਵੱਲੋਂ ਫਟਾਫਟ ਜਾ ਕੇ ਬੱਸ ਦੇ ਵਿੱਚੋਂ ਸਵਾਰੀਆਂ ਨੂੰ ਕੱਢਿਆ, ਨਹੀਂ ਤਾਂ ਹੋ ਜਾਣਾ ਸੀ ਕੁਝ ਹੋਰ ਹੀ। ਸਵਾਰੀਆਂ ਨਾਲ ਭਰੀ ਬੱਸ ਸੜਕ ਤੇ ਧੂੜਾਂ ਪੱਟੀ ਜਾ ਰਹੀ ਸੀ ਕਿ ਅੱਗੇ ਜਾ ਕੇ ਉਸ ਦਾ ਸੰਤੁਲਨ ਵਿਗੜ ਗਿਆ, ਜਿਸ ਦੌਰਾਨ ਉਹ ਪਲਟੀ ਖਾ ਗਈ, ਫਿਰ ਚੀਕ ਚਿਹਾੜਾ ਪੈ ਗਿਆ, ਜਿਸ ਦੀ ਕਿ ਰੌਂਗਟੇ ਖੜੇ ਕਰਨ ਵਾਲੀ ਵੀਡੀਓ ਸਾਹਮਣੇ ਆਈ ਹੈ। ਸੰਗਰੂਰ ਪਟਿਆਲਾ ਨੈਸ਼ਨਲ ਹਾਈਵੇ ਤੇ ਭਵਾਨੀਗੜ੍ਹ ਨੇੜੇ ਵੱਡਾ ਹਾਦਸਾ ਵਾਪਰ ਗਿਆ। ਸਵਾਰੀਆਂ ਦੇ ਨਾਲ ਭਰੀ PRTC ਦੀ ਬੱਸ ਪਲਟ ਗਈ। ਵੱਡੀ ਗਿਣਤੀ ਦੇ ਵਿੱਚ ਸਵਾਰੀਆਂ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਉੱਥੇ ਇਸ ਮਾਮਲੇ ਦੇ ਵਿੱਚ ਇੱਕ ਹੋਰ ਵੀ ਅਪਡੇਟ ਸਾਹਮਣੇ ਆਈ ਹੈ, ਉਹ ਵੀ ਦੱਸਾਂਗੇ। ਸਭ ਤੋਂ ਪਹਿਲਾਂ ਸੁਣਦੇ ਹਾਂ ਰਾਹਗੀਰ ਤੇ ਡਾਕਟਰ ਦਾ ਬਿਆਨ।
ਜਾ ਰਹੇ ਤੇ ਜਦੋਂ ਅਸੀਂ ਦੇਖਿਆ ਵੀ ਬੱਸ ਉਲਟ ਗਈ, ਪਲਟ ਗਈ ਬੱਸ, ਅਸੀਂ ਗੱਡੀ ਖੜਾ ਲਈ। ਫਿਰ ਉੱਥੇ ਲਵੇ ਹੋਟਲ ਆ, ਹਣੀ ਹੋਟਲ, ਉੱਥੋਂ ਵੀ ਮੁੰਡੇ ਆ ਗਏ ਗਰਨ ਗਰਨ, ਸੀਸੇ ਭੰਨ ਕੇ ਕੱਢੇ ਫਿਰ ਵਿੱਚੋਂ ਸਵਾਰੀਆਂ। ਬਹੁਤ ਹਾਈ ਕਰ ਹਾਈ ਕਰ ਹੋਣਗੇ 10-15 ਘੱਟੋ ਘੱਟ ਫੱਟੜ।
ਕਿੰਨੇ ਕੁ ਬੰਦੇ ਫੱਟੜ ਹੋਏ? ਤੇ ਨਾਲ ਕਹਿੰਦੇ ਸਾਰੇ ਬੰਦੇ ਪਟਿਆਲੇ ਨੂੰ ਰੈਫਰ ਕੀਤੇ 10 15 ਬੰਦੇ ਤਾਂ ਇੱਥੇ ਆ ਚੁੱਕੇ ਆ।
ਉਹ ਪਟਿਆਲੇ ਨੂੰ, ਹਾਂ, ਪਟਿਆਲੇ ਨੂੰ ਵੀ ਕਰਤੇ ਪੰਜ ਚਾਰ ਉੱਥੇ ਰੈਫਰ।
ਅੱਛਾ।
ਹਾਂ, ਘੱਟੋ ਘੱਟ ਹੁਣ 15-20 ਬੰਦੇ ਹੋਣਗੇ ਜਿਹੜੇ ਫੱਟੜ ਨੇ।
ਬਿਲਕੁਲ ਪਲਟ ਚੁੱਕੀ ਹੈ ਬੱਸ?
ਨਹੀਂ, ਟੇਢੀ ਹੋ ਗਈ ਆ ਬੱਸ।
ਓਕੇ।
ਹਾਂ, ਪਲਟੀ ਨਹੀਂ ਪੂਰੀ, ਟੇਢੀ ਹੈ।
ਠੀਕ ਹੈ।
ਉਹ ਇੱਕ ਲਾਤ ਭੱਜੀ ਹੋਈ ਸੀ ਨਾ ਬੱਸ, ਇੱਕ ਲਾਤ ਜਦੋਂ ਵੱਜੀ ਸੀਟਾਂ ਇਕੱਠੀਆਂ ਕਰਤੀਆਂ, ਹੋਰ ਵਿੱਚੋਂ ਖਿੱਚ ਖਿੱਚ ਕੇ ਕੱਢੇ ਨੇ ਬੰਦੇ। ਬਹੁਤ ਨੌਜਵਾਨ ਤੇ ਖੜੇ ਤੇ ਹੋਟਲ ਕਰਕੇ ਬਚਤ ਹੋ ਗਈ। ਹੋਟਲ ਦੇ ਦੂਜੇ ਪਾਸੇ ਲੱਗੀ ਦੀ ਜਾ ਕੇ, ਉਹ ਹੋਟਲ ਕਰਕੇ ਨੌਜਵਾਨ ਆ ਗਏ, ਉਹਨਾਂ ਨੇ ਨੌਜਵਾਨਾਂ ਨੇ ਸੀਸੇ ਭੰਨ ਭੰਨ ਕੇ ਕੱਢੇ ਜਵਕ।
ਸਰ, ਐਂ ਸੀ, ਇੱਕ ਬੱਸ ਪਲਟੀ ਹੈ ਕੋਈ ਹਨੀ ਢਾਬੇ ਕੋਲੇ ਉਰੇ, ਮੈਨੂੰ ਇਮੀਡੀਏਟਲੀ ਤੇ ਸਾਡੇ ਕੋਲੇ 21 ਪੇਸ਼ੈਂਟ ਆਏ ਨੇ ਉਰੇ, ਤੇ 21 ਪੇਸ਼ੈਂਟਾਂ ਚੋਂ ਦੋ ਤਿੰਨ ਪੇਸ਼ੈਂਟ ਸੀਰੀਅਸ ਸੀਗੇ ਤੇ ਕਾਫੀ ਜ਼ਿਆਦਾ ਸੀਰੀਅਸ ਸੀਗੇ ਮਤਲਬ, ਤੇ ਬਾਕੀ ਪੇਸ਼ੈਂਟ ਠੀਕ ਸੀਗੇ। ਫ੍ਰੈਕਚਰ ਫਰੂਕਚਰ ਤਾਂ ਕਾਫੀ ਜਣਿਆਂ ਦੇ ਨੇ, ਮਤਲਬ 19 ਅਸੀਂ ਨੇ ਰੈਫਰ ਕੀਤੇ ਨੇ, ਦੋ ਡਿਸਚਾਰਜ ਕੀਤੇ ਨੇ ਹਜੇ ਤੱਕ। ਬਾਕੀ ਕੰਡੀਸ਼ਨ ਉਹ ਤੋਂ ਬਾਅਦ ਚ ਰਜਿੰਦਰਾ ਭੇਜ ਕੇ ਉਹਨਾਂ ਨੂੰ ਦੇਖਦੇ ਆ। ਅਸੀਂ ਫਸਟ ਏਡ ਵਗੈਰਾ ਸਾਰੀ, ਸਪਲਿੰਟਿੰਗ ਵਗੈਰਾ ਸਭ ਕੁਝ ਕਰਤੀ। ਹੁਣ ਅਸੀਂ ਨੇ ਬਜਾਏ ਸਿਸਟਰ, ਮੈਂ ਤਾਂ ਚਲੋ ਇਕੱਲਾ ਹੈਗਾ, ਚਲੋ ਮੈਂ ਤਾਂ ਸ਼ੁਰੂ ਮੈਂ ਐਜ਼ ਅ ਸਰਜਨ ਉਰੇ ਸੀਗਾ ਤੇ ਮੇਰੀ ਡਿਊਟੀ ਲੱਗੀ ਹੋਈ ਸੀ ਤਾਂ ਮੈਨੇਜ ਹੋ ਗਿਆ। ਅਦਰਵਾਈਜ਼ ਉਰੇ ਇੱਕ ਸਿੰਪਲ ਐਮਓ ਵਾਸਤੇ ਮੈਨੇਜ ਕਰਨਾ ਇੰਨੇ ਮਰੀਜ਼ ਬਹੁਤ ਔਖੇ ਨੇ।
ਬਹੁਤ ਜ਼ਿਆਦਾ ਔਖੇ ਨੇ। ਦੂਜਾ, ਸਾਡੇ ਕੋਲ ਸਿਸਟਰਾਂ ਵੀ ਵਿਚਾਰੀਆਂ ਘਰੋਂ ਉੱਠ ਕੇ ਆਈਆਂ ਸਪੈਸ਼ਲੀ, ਉਸੇ ਵੇਲੇ ਕਾਲ ਤੇ ਇਮੀਡੀਏਟਲੀ ਸਾਰੀ ਸਿਸਟਰਾਂ ਆ ਗਈਆਂ, ਤਾਂ ਕਰਕੇ ਸਾਰਾ ਇਹ ਇੰਨੀ ਦੇਰ 'ਚ ਅਸੀਂ ਮੈਨੇਜ ਕਰ ਪਾਏ, ਨਹੀਂ ਅਦਰਵਾਈਜ਼ ਬਹੁਤ ਟਫ ਸੀਗਾ ਜੀ।
ਦੱਸਿਆ ਜਾ ਰਿਹਾ ਕਿ ਬੱਸ ਪਟਿਆਲਾ ਸਾਈਡ ਤੋਂ ਆ ਰਹੀ ਸੀ। ਬੱਸ ਦੇ ਅੱਗੇ ਜਾ ਰਿਹਾ ਕੈਂਟਰ ਕੱਟ ਮਾਰ ਗਿਆ ਤਾਂ ਬੱਸ ਦਾ ਸੰਤੁਲਨ ਵਿਗੜ ਗਿਆ।
ਇਹ ਭਵਾਨੀਗੜ੍ਹ ਦੇ ਨੇੜੇ ਆ ਹਨੀ ਢਾਬਾ ਜੀ। ਇੱਕ ਬੱਸ ਆ ਰਹੀ PRTC ਦੀ, ਆ ਪਿੱਛੇ ਖੜੀ ਆ ਵਾ, ਚੰਡੀਗੜ੍ਹ ਤੋਂ ਬਠਿੰਡੇ। ਇਹਦੇ ਮੂਹਰੇ ਦੱਸ ਰਹੇ ਨੇ, ਵੈਸੇ ਅਸੀਂ ਆਏ ਆ ਮੌਕੇ ਤੇ ਹੁਣ, ਵੀ ਕੋਈ ਕੈਂਟਰ ਸੀਗਾ ਇਹਦੇ ਮੂਹਰੇ, ਕੈਂਟਰ ਨੇ ਬ੍ਰੇਕ ਮਾਰੀ ਜਾਂ ਢਾਬੇ ਤੋਂ ਰੁਕਣ ਵਾਸਤੇ ਕਿਵੇਂ ਆ, ਇਹਨੇ ਕੱਟ ਮਾਰਤਾ ਤੇ ਬੱਸ ਇਹ ਤਾਂ ਰੋਂਗ ਸਾਈਡ ਤੇ ਚਲੀ ਗਈ।
ਕੀ ਕਿੰਨੇ ਕੁ ਨੁਕਸਾਨ?
ਤੇ ਕਾਫੀ ਨੇ, ਮੇਰਾ ਖਿਆਲ 12-14 ਬੰਦੇ ਨੇ ਜ਼ਖਮੀ ਨੇ ਤੇ ਡੈੱਡ ਨਹੀਂ ਕੋਈ ਹੋਇਆ। ਤੇ ਬਾਕੀ ਅਜੇ ਦੇਖ ਰਹੇ ਆ, ਕੁਝ ਕੱਢ ਲਏ ਆ ਬੰਦੇ ਵਿੱਚ, ਇੱਕ ਹੋਰ ਸਰਚ ਕਰ ਰਹੇ ਆ ਵਿੱਚ ਕੋਈ ਰਹਿ ਨਾ ਜਾਵੇ। ਬਾਕੀ ਸਾਰੇ ਹਸਪਤਾਲ ਪਹੁੰਚਾਤੇ ਆ, ਸਿਵਲ ਹਸਪਤਾਲ ਭਵਾਨੀਗੜ੍ਹ ਇਲਾਜ ਵਾਸਤੇ ਐਂਬੂਲੈਂਸ ਰਾਹੀਂ ਪਹੁੰਚਾਤੇ ਸਾਰੇ।
ਕੁਝ ਕੁਝ ਰਜਿੰਦਰਾ ਹਸਪਤਾਲ ਵੀ ਭੇਜੇ ਆ।
ਉਹ ਉੱਥੋਂ ਰੈਫਰ ਹੋਣਗੇ ਜੀ, ਜਿਹੜੇ ਰੈਫਰ ਹੋਈ ਜਾ ਰਹੇ ਨੇ ਉਹ ਰਜਿੰਦਰਾ ਜਾਣ ਜਾਏ।
14-15 ਜਣੇ ਤਾਂ ਹੈਗੇ ਆ
14 ਕੁ ਜਾਣੇ, 12-14 ਜਾਣੇ ਨੇ ਤਕਰੀਬਨ ਟੋਟਲ ਇੰਨੇ ਹੀ ਨੇ।
ਇੱਥੇ ਭਵਾਨੀਗੜ੍ਹ ਹੈਗੇ ਆ ਤੇ ਤਕਰੀਬਨ ਤਿੰਨ ਚਾਰ ਐਲਬੰਬਾਂ ਗਈਆਂ, ਐਂਬੂਲੈਂਸਾਂ ਗਈਆਂ ਰਜਿੰਦਰਾ ਹਸਪਤਾਲ ਦੇ ਵਿੱਚ।
ਨਹੀਂ, ਟੋਟਲ ਇੰਨੇ ਹੀ ਨੇ ਜੀ। ਉਹ ਨਹੀਂ ਜੀ, ਰਜਿੰਦਰਾ ਹਸਪਤਾਲ ਜਿਹੜਾ ਰੈਫਰ ਉੱਥੋਂ ਹੋਇਆ ਉਹੀ ਗਏ ਨੇ। ਹਾਂਜੀ, ਤੇ ਬਾਕੀ ਸਾਰੇ ਮਤਲਬ ਡੈੱਡ ਬੋਡੀ ਨਹੀਂ ਕੋਈ ਵੀ ਹੈਗੀ, ਸਾਰੇ ਠੀਕ।
ਗਲਤੀ ਕਿਹਦੀ ਦੇਖਦੇ ਹੋ ਇਸ ਹਾਦਸੇ ਦੇ ਵਿੱਚ?
ਗਲਤੀ ਤਾਂ ਅਚਾਨਕ ਹੀ ਹੋਇਆ ਜੀ। ਮੂਹਰੇ ਕੈਂਟਰ ਸੀਗਾ ਇੱਕ, ਦੱਸ ਰਹੇ ਨੇ ਢਾਬੇ ਵਾਲੇ, ਇੱਥੇ ਲਾਗੇ ਬੰਦੇ ਖੜੇ ਸੀਗੇ, ਉਹ ਕਹਿੰਦੇ ਵੀ ਕੈਂਟਰ ਵਾਲੇ ਨੇ ਬ੍ਰੇਕ ਮਾਰੀ ਤੇ ਬੱਸ ਪਿੱਛੇ ਤੇਜ਼ ਸੀਗੀ, ਇਹਨੇ ਕੱਟ ਮਾਰਨ ਦੀ ਕੋਸ਼ਿਸ਼ ਕੀਤੀ ਤੇ ਇਹ ਤੋਂ ਬੱਸ ਓਵਰ ਕੰਟਰੋਲ ਹੋ ਗਈ ਹੈ, ਇਸ ਕਰਕੇ ਪਲਟ ਗਈ ਹੈ ਇੱਧਰ। ਪਲਟੀ ਨਹੀਂ, ਟੇਢੀ ਹੋਈ ਹੈ ਵੈਸੇ, ਬਚਾਅ ਹੀ ਰਹਿ ਗਿਆ।
ਠੀਕ ਹੈ, ਠੀਕ ਹੈ,
ਤੇ ਸਮਾਨ ਸਮੂਨ ਅਸੀਂ ਸਾਂਭ ਲਿਆ ਇਹਨਾਂ ਦਾ ਜਿੰਨਾ ਕੁ ਮਿਲਿਆ ਸਾਨੂੰ।
ਠੀਕ ਹੈ ਜੀ।
ਬਾਕੀ ਅਸੀਂ ਹਸਪਤਾਲ ਜਾ ਕੇ ਦੇਖਦੇ ਹਾਂ ਟੋਟਲ ਕਿੰਨੇ ਨੇ।
ਜਾਣਕਾਰੀ ਮੁਤਾਬਿਕ ਇਸ ਹਾਦਸੇ ਦੇ ਵਿੱਚ ਸੰਗਰੂਰ ਦੇ ਪਿੰਡ ਬਾਦਲ ਕਲਾਂ ਦੇ 25 ਸਾਲਾ ਨੌਜਵਾਨ ਦੀ ਮੌਤ ਹੋ ਗਈ ਹੈ। ਮ੍ਰਿਤਕ ਪਟਿਆਲਾ ਤੋਂ ਬੱਸ ਦੇ ਵਿੱਚ ਆ ਰਿਹਾ ਸੀ, ਭਵਾਨੀਗੜ੍ਹ ਉਤਰਨਾ ਸੀ। ਭਵਾਨੀਗੜ੍ਹ ਤੋਂ 2 ਕਿਲੋਮੀਟਰ ਪਹਿਲਾਂ ਹੀ ਬੱਸ ਪਲਟ ਗਈ। ਮ੍ਰਿਤਕ ਘਰ ਦੇ ਵਿੱਚ ਕਮਾਉਣ ਵਾਲਾ ਇਕੱਲਾ ਸੀ। ਉਹ ਆਪਣੇ ਪਿੱਛੇ ਮਾਤਾ, ਪਤਨੀ, ਬੱਚੇ ਤੇ ਦੋ ਛੋਟੀਆਂ ਭੈਣਾਂ ਨੂੰ ਛੱਡ ਗਿਆ। ਇਸ ਖਬਰ ਤੋਂ ਬਾਅਦ ਪਿੰਡ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ। ਤਸਵੀਰ ਸਕਰੀਨ ਤੇ ਤੁਸੀਂ ਮ੍ਰਿਤਕ ਨੌਜਵਾਨ ਦੀ ਦੇਖ ਹੀ ਸਕਦੇ ਹੋ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।